3 start.
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ doctor Kundlas, Kundlas clinic, main ਬਾਜ਼ਾਰ ਬੇਲਾ, ਜ਼ਿਲ੍ਹਾ ਰੋਪੜ, ਨੇੜੇ ਸ਼੍ਰੀ ਚਮਕੌਰ ਸਾਹਿਬ। ਅੱਜ ਆਪਾਂ ਇੱਕ ਬਹੁਤ ਹੀ ਵਧੀਆ ਟੌਪਿਕ ਤੇ ਗੱਲ ਕਰਨ ਵਾਲੇ ਹਾਂ। 1 ਲੱਖ ਦੀ ਨੌਕਰੀ ਗਵਾਉਣ ਵਾਲਾ ਮੁੰਡਾ ਜਦੋਂ ਦੁਬਾਰਾ ਉਹ ਨੌਕਰੀ ਪ੍ਰਾਪਤ ਕਰ ਲੈਂਦਾ ਹੈ, ਤਾਂ ਫਿਰ ਕਿੰਨੀ ਖੁਸ਼ੀ ਉਸ ਪਰਿਵਾਰ ਨੂੰ ਹੁੰਦੀ ਆ ਤੇ ਕਿੰਨੀ ਖੁਸ਼ੀ ਮੈਨੂੰ ਆ। ਆਪਾਂ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਆ ਸੁਸ਼ੀਲ ਕੁਮਾਰ ਸਿਰਸੇ ਤੋਂ। ਇਹ ਵੀਰ ਜਿਹੜਾ ਕਿ ਇੱਕ ਇੰਜੀਨੀਅਰ ਹੈ, ਇਲੈਕਟ੍ਰੀਕਲ ਇੰਜੀਨੀਅਰ ਆ ਔਰ ਬੜੀ ਵਧੀਆ ਜੌਬ ਸੀ, ਪਰ ਕੁਸੰਗਤ ਮਿਲਣ ਕਰਕੇ ਕੁਸੰਗਤ ਦਾ ਸ਼ਿਕਾਰ ਹੋਇਆ ਹੋਇਆ ਚਿੱਟਾ ਲਾਉਣ ਲੱਗ ਪਿਆ। ਲਾਉਂਦਾ ਲਾਉਂਦਾ ਇੰਨਾ ਗ੍ਰਸਤ ਹੋ ਗਿਆ ਵਿੱਚ ਕਿ ਆਪਣੀ ਸਿਹਤ ਵੀ ਗਵਾ ਬੈਠਾ, ਸਮਾਜਿਕ ਰੁਤਬਾ ਵੀ ਗਵਾ ਬੈਠਾ, ਜ਼ਿੰਦਗੀ ਦੇ ਸਵਾਦ ਵੀ ਗਵਾ ਬੈਠਾ, ਸਤਿਕਾਰ ਵੀ ਗਵਾ ਬੈਠਾ, ਸਰਮਾਇਆ ਵੀ ਗਵਾ ਬੈਠਾ ਔਰ ਨਾਲ ਦੀ ਨਾਲ ਆਪਣੀ ਨੌਕਰੀ ਵੀ ਗਵਾ ਬੈਠਾ। ਫਿਰ ਸਾਡੇ ਨਾਲ ਇਹਨਾਂ ਨੇ ਪਹੁੰਚ ਕੀਤੀ, ਸੋਸ਼ਲ ਮੀਡੀਆ ਜ਼ਰੀਏ YouTube ਤੇ ਸਾਨੂੰ ਦੇਖਿਆ, ਸਾਡੇ ਨਾਲ ਗੱਲਬਾਤ ਕੀਤੀ ਇਹਨਾਂ ਦੀ ਮਿਸਿਸ ਨੇ ਔਰ ਆਪਣੀਆਂ ਤਕਲੀਫਾਂ ਦੱਸੀਆਂ। ਫਿਰ ਅਸੀਂ ਇਹਨਾਂ ਨੂੰ ਆਪਣੀ ਮੈਡੀਸਨ ਬਾਰੇ ਦੱਸਿਆ ਔਰ ਇਹਨਾਂ ਨੇ ਸਾਡੇ ਕੋਲੋਂ ਮੈਡੀਸਨ ਮੰਗਵਾਈ। ਬਾਈ ਕੋਰੀਅਰ ਅਸੀਂ ਮੈਡੀਸਨ ਸਿਰਸੇ ਭੇਜਦੇ ਹਾਂ ਔਰ ਗੁਰੂ ਸਾਹਿਬ ਦੀ ਕਿਰਪਾ ਇੰਨੀ ਹੋਈ ਹੈ ਕਿ ਪਿਛਲੇ ਮਹੀਨੇ, ਭਾਵ ਕਿ 11/9/2025 ਨੂੰ ਤੁਸੀਂ ਦੇਖ ਸਕਦੇ ਹੋ, ਅਸੀਂ ਇਸ ਵੀਰ ਨੂੰ ਮੈਡੀਸਨ ਭੇਜੀ ਆ। ਐਡਰੈਸ ਪੂਰਾ ਨਹੀਂ ਸਾਰਾ ਸਾਰਾ ਦੇਣਾ, ਤਾਂ ਕਿ ਕਈ ਕੁਝ ਗੱਲਾਂ ਅਸੀਂ ਡਿਸਕਲੋਜ਼ ਵੀ ਨਹੀਂ ਕਰਦੇ। ਤਾਂ ਅੱਜ ਮਿਤੀ 12/10/2025 ਹੈ ਔਰ ਅੱਜ ਇਹ ਵੀਰ ਸਿਰਫ 7 5 ਦਿਨ ਦੀ ਦਵਾਈ ਸੀ ਭੇਜੀ ਸੀ, ਜਿਹੜੀ ਕਿ ਇਹਨੇ ਘਟਾ ਘਟਾ ਕੇ 8-10 ਦਿਨ ਦੇ ਵਿੱਚ ਖਾਧੀ ਔਰ ਇੰਨੀ ਛੇਤੀ ਰਿਕਵਰ ਹੋਇਆ ਕਿ ਮਹਾਰਾਜ ਦੀ ਕਰਾਮਾਤ ਹੀ ਵਾਪਰੀ ਆ। ਦੁਬਾਰਾ ਦਵਾਈ ਵੀ ਮੰਗਾਈ ਨਹੀਂ ਸਾਡੇ ਕੋਲੋਂ ਇਹਨਾਂ ਨੇ। ਹੁਣ ਆਪਣੇ ਪਰਿਵਾਰ ਦੇ ਵਿੱਚ ਮੁੜ ਕੇ ਜੌਬ ਕਰਨ ਦੀ ਟਰਾਈ ਦੇ ਵਿੱਚ, ਜੌਬ ਕਰਨ ਦੀ ਭਾਲ ਦੇ ਵਿੱਚ ਆ ਤੇ ਅੱਜ ਇਹ ਇੰਟਰਵਿਊ ਵਾਸਤੇ ਗਿਆ ਸੀ ਔਰ ਮੈਨੂੰ ਉਮੀਦ ਹੈ ਕਿ ਇਹਦੀ ਸਿਲੈਕਸ਼ਨ ਵੀ ਹੋਊਗੀ, ਦੁਬਾਰਾ ਮੁੜ ਕੇ ਇਹ ਬੰਦਾ ਜੌਬ ਕਰਕੇ ਆਪਣੇ ਪਰਿਵਾਰ ਨੂੰ ਪਾਲ ਸਕੇਗਾ। ਸਭ ਤੋਂ ਬੜੀ ਖੁਸ਼ੀ ਦੀ ਗੱਲ ਜਿਹੜੀ ਦੁਆਵਾਂ ਵਾਲੀ ਸਾਡੇ ਲਈ ਇਹ ਆ ਕਿ ਇਸ ਵੀਰ ਦੀ ਜਿਹੜੀ ਮਿਸਿਜ਼ ਆ, ਉਹ ਮੈਨੂੰ ਮੈਸੇਜ ਵੀ ਕਰਦੀ ਆ। ਅੱਜ ਫਿਰ ਸਾਨੂੰ ਇਹਨਾਂ ਨੇ ਫੋਟੋਆਂ ਭੇਜੀਆਂ ਸੁਸ਼ੀਲ ਕੁਮਾਰ ਦੀਆਂ। ਇਹਦੇ ਵਿੱਚ ਫੇਸ ਨਹੀਂ ਦਿਖ ਰਿਹਾ, ਟੱਚ ਕਰਾਂਗਾ ਤਾਂ ਫੇਸ ਵੀ ਸਾਹਮਣੇ ਆ ਜਾਏਗਾ। ਔਰ ਪਿਛਲੀਆਂ ਫੋਟੋਆਂ ਵੀ ਸੁਸ਼ੀਲ ਕੁਮਾਰ ਦੀਆਂ ਮੇਰੇ ਫੋਨ 'ਚ ਪਈਆਂ ਨੇ ਕਿ ਇਹਨੇ ਕਿੰਨੀ ਬੁਰੀ ਹਾਲਤ ਆਪਣੀ ਕਰ ਲਈ ਸੀ ਨਸ਼ਾ ਕਰਕੇ। ਥੋੜ੍ਹਾ ਜਿਹਾ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ।
ਔਰ ਅੱਜ ਇਹ ਵੀਰ ਆ ਇਸ ਤਰ੍ਹਾਂ ਦੇ ਹਾਲਾਤ ਇਹਨੇ ਬਣਾ ਲਏ ਸੀ ਆਪਣੇ ਚਿੱਟਾ ਲਾ ਲਾ ਕੇ। ਬਿਲਕੁਲ ਇਹ ਜਿਉਣ ਦੀ ਉਮੀਦ ਛੱਡ ਦਿੱਤੀ ਸੀ। ਪਰਿਵਾਰ ਨੇ ਠੀਕ ਹੋਣ ਦੀ ਉਮੀਦ ਵੀ ਛੱਡ ਦਿੱਤੀ ਸੀ ਕਿ ਸੁਸ਼ੀਲ ਕੁਮਾਰ ਕਦੇ ਠੀਕ ਵੀ ਹੋ ਸਕਦਾ ਹੈ। ਪਰ ਗੁਰੂ ਰਾਮਦਾਸ ਮਹਾਰਾਜ ਨੇ ਕਿਰਪਾ ਕੀਤੀ ਕਿ ਅੱਜ ਉਹ ਵੀਰ ਮੁੜ ਕੇ ਦੁਬਾਰਾ ਇੰਟਰਵਿਊ ਦੇਣ ਗਿਆ ਹੋਇਆ ਹੈ। ਔਰ ਮਾਤਾ ਜੀ ਜਿਹੜੀ ਇਹਦੀ ਮਿਸਿਜ਼ ਆ, ਉਹ ਮੈਨੂੰ ਬਾਈ ਜੀ ਕਹਿੰਦੀ ਆ, ਕਹਿੰਦੀ ਬਾਈ ਜੀ ਸਾਡੀ ਮੰਮੀ ਤੁਹਾਨੂੰ ਰੋਜ਼ ਦੁਆਵਾਂ ਦਿੰਦੀ ਆ। ਵਿੱਚ ਮੈਸੇਜ ਪਾਏ ਹੋਏ ਉਹਨਾਂ ਨੇ, ਇਹ ਮੈਸੇਜ ਤੁਹਾਨੂੰ ਅਸੀਂ ਦਿਖਾਵਾਂਗੇ ਵੀ ਵਿੱਚ, ਤਾਂ ਕਿ ਤੁਸੀਂ ਪੜ੍ਹ ਵੀ ਸਕੋ ਔਰ ਯਕੀਨ ਕਰ ਸਕੋ, ਕਿਉਂਕਿ ਬਹੁਤ ਲੋਕਾਂ ਨੂੰ ਇਹ ਭਰੋਸਾ ਹੀ ਨਹੀਂ ਹੁੰਦਾ ਕਿ ਕੋਈ ਮੈਡੀਸਨ ਇੱਦਾਂ ਦੀ ਹੈ ਜਿਹੜੀ ਕਰਾਮਾਤੀ ਤੌਰ ਤੇ ਸਾਨੂੰ ਠੀਕ ਕਰ ਦਿੰਦੀ ਆ ਔਰ ਮਰੀਜ਼ ਆਪਣੇ ਘਰ ਬੈਠ ਕੇ, ਕਿਤੇ ਸੈਂਟਰ ਜਾਣ ਦੀ ਲੋੜ ਨਹੀਂ, ਕਿਤੇ ਘਰ ਛੱਡਣ ਦੀ ਲੋੜ ਨਹੀਂ, ਬਸ ਆਪਣਾ ਇਰਾਦਾ ਬਦਲਣਾ ਹੈ, ਸੰਗਤ ਛੱਡਣੀ ਆ, ਦਵਾਈ ਖਾਣੀ ਆ, ਠੀਕ ਹੋ ਜਾਣਾ ਹੈ, ਮੁੜ ਕੇ ਜ਼ਿੰਦਗੀ ਦਾ ਉਸੇ ਤਰ੍ਹਾਂ ਤੁਸੀਂ ਆਨੰਦ ਲੈ ਸਕਦੇ ਹੋ। ਕਈ ਲੋਕ ਕਹਿੰਦੇ ਜੀ ਡਾਕਟਰ ਗੱਪੀ ਆ, ਕੋਈ ਕਹਿੰਦਾ ਝੂਠ ਹੈ ਜੀ, ਕੋਈ ਕਹਿੰਦਾ ਦਵਾਈ ਬੜੀ ਮਹਿੰਗੀ ਆ ਜੀ। ਤੁਸੀਂ ਹੁਣ ਆਪ ਦੇਖ ਸਕਦੇ ਹੋ, ਪ੍ਰੂਫ ਤੁਹਾਡੇ ਸਾਹਮਣੇ ਪਿਆ ਹੈ। ਤੇ 11/9 ਨੂੰ ਅਸੀਂ ਦਵਾਈ ਕੋਰੀਅਰ ਕਰਦੇ ਹਾਂ, 7000 ਰੁਪਏ ਦਵਾਈ ਭੇਜਦੇ ਹਾਂ ਔਰ ਓਕੇ ਦਾ ਨਿਸ਼ਾਨ ਲੱਗਿਆ ਹੋਇਆ, ਕਿਉਂਕਿ ਅਸੀਂ ਵਾਰ-ਵਾਰ ਮਰੀਜ਼ ਨੂੰ ਫੋਨ ਕਰਕੇ ਪੁੱਛਦੇ ਰਹਿੰਦੇ ਵੀ ਕਿਵੇਂ ਹਾਲਾਤ ਕਿੱਦਾਂ ਦੇ ਨੇ, ਮਰੀਜ਼ ਠੀਕ ਹੋ ਜਾਂਦਾ। ਇਹ ਤੋਂ ਸਸਤਾ ਇਲਾਜ, ਇਸ ਤੋਂ ਵਧੀਆ ਇਲਾਜ ਕਿਤੇ ਹੋ ਹੀ ਨਹੀਂ ਸਕਦਾ, ਉਹ ਵੀ ਖਾਸ ਕਰਕੇ ਚਿੱਟੇ ਵਾਲੇ ਮਰੀਜ਼ ਦਾ, ਜਿਹੜਾ ਬੰਦਾ ਰੋਜ਼ 1-1 2-2 ਗ੍ਰਾਮ ਚਿੱਟਾ ਪੀਂਦਾ ਹੋਵੇ। ਦੋਸਤੋ, ਕਹਿਣ ਨੂੰ ਗੱਲਾਂ ਬੜੀਆਂ ਸੁਖਾਲੀਆਂ ਵੀ ਨੇ, ਹਾਂ ਕਈ ਮਰੀਜ਼ਾਂ ਨੂੰ ਬੜੀਆਂ ਸਮੱਸਿਆ ਵੀ ਆਉਂਦੀਆਂ, ਸਾਰੇ ਮਰੀਜ਼ ਇੱਕ ਸਾਰ ਇੱਕ ਛੇਤੀ ਇੱਕੋ ਤਰ੍ਹਾਂ ਦੇ ਇਲਾਜ ਨਾਲ ਠੀਕ ਨਹੀਂ ਹੋ ਸਕਦੇ, ਇਹ ਮੈਂ ਵੀ ਮੰਨਦਾ। ਪਰ ਇਹ ਪੋਸੀਬਿਲਿਟੀ ਆ ਕਿ ਤੁਸੀਂ 5 ਦਿਨ ਦੀ ਦਵਾਈ ਖਾ ਕੇ, 10 ਦਿਨ ਦੀ ਦਵਾਈ ਖਾ ਕੇ, ਮਹੀਨਾ ਦਵਾਈ ਖਾ ਕੇ, ਡੇਢ ਮਹੀਨਾ ਦਵਾਈ ਖਾ ਕੇ ਜਾਂ 2 ਮਹੀਨੇ ਵੀ ਦਵਾਈ ਖਾ ਕੇ ਠੀਕ ਹੁੰਦੇ ਹੋ ਤਾਂ ਵੀ ਕਿਤੇ ਜ਼ਿਆਦਾ ਵਧੀਆ, ਨਾ ਠੀਕ ਹੋਣ ਨਾਲੋਂ ਵਧੀਆ ਟਰਾਈ ਕਰੋ, ਕੋਸ਼ਿਸ਼ ਕਰੋ। ਸਾਡਾ YouTube channel ਤੁਸੀਂ ਦੇਖਦੇ ਹੋ, ਤੁਹਾਡਾ ਬਹੁਤ ਧੰਨਵਾਦ। ਸਾਨੂੰ Facebook channel ਆ, ਸ਼ਾਮ ਸਿੰਘ ਕੁੰਡਲਸ ਮੇਰੀ ਫੇਸ ID ਆ, ਮੇਨ ID ਆ, ਉਹਦੇ ਤੇ ਵੀ ਤੁਸੀਂ ਸਾਨੂੰ ਦੇਖ ਸਕਦੇ ਹੋ। ਅਸੀਂ ਇਸ ਤਰ੍ਹਾਂ ਦੀ ਗਤੀਵਿਧੀਆਂ ਪਾਉਂਦੇ ਰਹਿੰਦੇ ਹਾਂ ਤਾਂ ਕਿ ਜਿਹੜੇ ਲੋਕ ਭਰੋਸਾ ਹੀ ਨਹੀਂ ਕਰਦੇ ਉਹ ਕਰਨ, ਦੇਖਣ, ਦੇਖ ਕੇ ਸਾਡੇ ਤੱਕ ਅਪਰੋਚ ਕਰਨ, ਆਪਣੀਆਂ ਸਮੱਸਿਆਵਾਂ ਸਾਡੇ ਨਾਲ ਸਾਂਝੀਆਂ ਕਰਨ, ਤਾਂ ਕਿ ਆਪਾਂ ਤੁਹਾਡੇ ਮਰੀਜ਼ਾਂ ਨੂੰ ਠੀਕ ਕਰ ਸਕੀਏ। ਔਰ ਗੁਰੂ ਬਖਸ਼ਿਸ਼ ਕਰੇ, ਇਹ ਚੀਜ਼ ਬੜੀ ਖਤਰਨਾਕ ਹੈ ਸਾਡੇ ਪੰਜਾਬ ਵਾਸਤੇ।
ਔਰ ਮਹਾਰਾਜ ਦੀ ਬੜੀ ਕਿਰਪਾ ਦੇ ਨਾਲ, ਬੜੀ ਬਖਸ਼ਿਸ਼ ਦੇ ਨਾਲ ਅਸੀਂ ਮੈਡੀਸਨ ਆ ਜਿਹੜੀ ਉਹ ਹਰ ਤਰ੍ਹਾਂ ਦੀ ਤਕਲੀਫ ਵਾਸਤੇ ਮੈਡੀਸਨ ਬਣਾਈ ਹੋਈ ਆ। ਮਰੀਜ਼ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਐਡਿਕਸ਼ਨ ਨਹੀਂ ਹੁੰਦੀ, ਦਵਾਈਆਂ ਕੰਟੀਨਿਊ ਨਹੀਂ ਖਾਣੀ ਪੈਂਦੀਆਂ। ਕਈ ਲੋਕ ਕਮੈਂਟ ਕਰ ਦਿੰਦੇ ਕਿ ਦਵਾਈ ਨਹੀਂ ਛੁੱਟਦੀ ਜੀ। ਬਿਲਕੁਲ ਗਲਤ ਲੋਕ ਕਮੈਂਟ ਕਰਦੇ ਆ ਜੀ। ਜਿਨ੍ਹਾਂ ਲੋਕਾਂ ਦਾ ਕੰਮ ਸਿਰਫ ਬੋਲਣਾ ਹੈ, ਕੁਝ ਕਰਨਾ ਨਹੀਂ, ਉਹ ਲੋਕ ਬੜਾ ਕੁਝ ਕਹਿੰਦੇ ਆ। ਕੋਈ ਲੋਟੂ ਵੀ ਕਹਿੰਦਾ ਮੈਨੂੰ, ਕੋਈ ਚੋਰ ਵੀ ਕਹਿੰਦਾ, ਕੋਈ ਠੱਗ ਵੀ ਕਹਿੰਦਾ, ਕੋਈ ਲੋਕ ਬੜਾ, ਇਹਨਾਂ ਗੱਲਾਂ ਦੀ ਮੈਨੂੰ ਕੋਈ ਪਰਵਾਹ ਨਹੀਂ। ਪਰ ਜਿਹੜੇ ਮਰੀਜ਼ ਠੀਕ ਹੁੰਦੇ ਨੇ ਦਵਾਈ ਖਾ ਕੇ, ਉਹਨਾਂ ਲਈ ਉਹ ਸਾਨੂੰ ਐਪਰੀਸ਼ੀਏਟ ਕਰਦੇ ਆ, ਸਾਨੂੰ ਫਿਰ ਕੰਮ ਕਰਨ ਦਾ ਹੋਰ ਵੀ ਉਤਸ਼ਾਹ ਮਿਲਦਾ ਹੈ। ਇਹਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ, ਕਮੈਂਟ ਵੀ ਕਰਨਾ, ਲਾਈਕ ਵੀ ਕਰਨਾ ਔਰ ਸ਼ੇਅਰ ਵੀ ਕਰਨਾ, ਤਾਂ ਕਿ ਜਿਹੜੇ ਕੋਈ ਹੋਰ ਤੁਹਾਡੇ ਸਕੇ ਸੰਬੰਧੀ ਕੋਈ ਲੋਕ ਇਦਾਂ ਦੀ ਐਡਿਕਸ਼ਨ 'ਚ ਫਸੇ ਹੋਏ ਆ, ਟਰੀਟਮੈਂਟ ਕਰਵਾ ਕੇ ਅੱਕ ਚੁੱਕੇ, ਥੱਕ ਚੁੱਕੇ ਆ, ਉਹ ਸਾਡੇ ਨਾਲ ਸੰਪਰਕ ਕਰਨ ਤੇ ਆਪਣੇ ਮਰੀਜ਼ ਨੂੰ ਠੀਕ ਕਰਵਾਉਣ। ਸਭ ਦਾ ਧੰਨਵਾਦ, ਰੱਬ ਰਾਖਾ।